ਉਹਨਾਂ ਦੇ ਮੂੰਹ ਅਸੀਂ ਕੁੱਟਾਂਗੇ, ਭੰਨਾਂਗੇ। ਪਹਿਲਾਂ ਪਿਆਰ ਨਾਲ ਗਲ ਲਾਵਾਂਗੇ, ਸਮਝਾਵਾਂਗੇ, ਨਾ ਸਮਝੂਗਾ ਫਿਰ ਸਾਰੇ ਰਸਤੇ ਸਾਰੇ ਹੁੰਦੇ ਖਾਲਸੇ ਕੋਲੇ। ਇਹ pakhandvad ਦੇ ਖਿਲਾਫ ਮਨਪ੍ਰੀਤ ਅੜੂਗਾ, ਖੜੂਗਾ, ਤੁਸੀਂ ਝੜੋਗੇ, ਤੁਹਾਨੂੰ ਫੜ ਫੜ ਕੁੱਟਾਂਗੇ, ਤੁਹਾਡੇ ਚਿਹਰੇ ਨੰਗੇ ਕਰਾਂਗੇ। ਜੇ ਤੁਹਾਡੇ ਵਿੱਚ ਤਾਕਤ ਹੈਗੀ ਨਾ, ਤੁਸੀਂ ਲੋਕਾਂ ਦੇ ਦਿਲਾਂ ਦੀਆਂ ਪੜ੍ਹ ਕੇ ਤੁਸੀਂ ਕਹਿੰਦੇ ਲੋਕਾਂ ਦਾ ਭਲਾ ਕਰਦੇ ਹੋ, ਮਨਪ੍ਰੀਤ ਦੀ ਲੱਤ ਤੋੜ ਕੇ ਵਿਖਾਓ, ਮੈਂ ਮੰਨ ਜੂੰਗਾ। ਮੇਰੀ ਗੱਡੀ ਤਾਂ 150 ਤੋਂ ਉੱਤੇ ਜਾਂਦੀ ਹੁੰਦੀ ਹੈ, ਤੇ ਜੇ ਤੁਹਾਡੇ 'ਚ ਤਾਕਤ ਹੈਗੀ ਨਾ ਪਖੰਡੀਓ, ਤੇ ਤੁਸੀਂ ਗੱਡੀ ਦਾ ਐਕਸੀਡੈਂਟ ਵੀ ਕਰਾ ਕੇ ਵਿਖਾਓ, ਮੈਂ ਤਾਂ ਵੀ ਮੰਨ ਜੂੰਗਾ। ਭੈਣ ਨਵੀਤ ਕੌਰ ਛਾਂਗੇ ਵਾਲੀ, ਕਿਉਂਕਿ ਤੁਸੀਂ ਲੋਕਾਂ ਨੂੰ ਲੁੱਟਿਆ, ਠੱਗਿਆ, ਤੁਹਾਡੇ ਚਿਹਰੇ ਮੈਂ ਨੰਗੇ ਕੀਤੇ, ਸਾਰੀ ਗੁਰੂ ਕੀ ਲਾਡਲੀ ਫੌਜ ਨੇ ਤੁਹਾਡੇ ਚਿਹਰੇ ਨੰਗੇ ਕੀਤੇ। ਗਾਂਧੀ ਬਰਨਾਲੇ ਮੁੰਡੇ ਨੇ ਉਹ ਗੁਰਸਿੱਖ ਵੀਰ ਦੇ ਕਕਾਰ ਲਵਾਏ, ਅਸੀਂ ਉਹ ਕਕਾਰ ਪਾ ਕੇ ਆਏ ਆ, ਉਹਨੂੰ ਫੇਰ ਅਸੀਂ ਗੁਰੂ ਦੇ ਨਾਲ ਜੋੜਿਆ, ਉਹ ਚਰਚ ਵਾਲਾ ਬਣ ਗਿਆ ਸੀ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤਾਕਤ ਲਾ ਲਓ, ਵਰਤ ਲਓ ਤਾਕਤ ਜਿੰਨੀ ਮਰਜ਼ੀ। ਜੇ ਤੁਸੀਂ ਕਹਿੰਦੇ ਆ ਨਾ ਸਾਡੇ 'ਚ ਪੀਰ ਆਉਂਦੇ ਆ, ਦੇਵਤੇ ਆਉਂਦੇ ਆ, ਤੁਸੀਂ ਕਹਿੰਦੇ ਆ ਅਸੀਂ ਇਲਮ ਜਾਣਦੇ ਆ, ਅਸੀਂ ਧਰਤੀ ਪਲਟ ਕੇ ਰੱਖ ਦਾਂਗੇ, ਤੇ ਮਨਪ੍ਰੀਤ ਸਿੰਘ ਦਾ ਚੈਲੰਜ ਆ ਤੁਹਾਨੂੰ, ਤੁਸੀਂ ਮੇਰੇ ਤੋਂ ਵੀਡੀਓ ਬੁਲਵਾ ਕੇ ਵਿਖਾਓ ਸਾਡੇ ਪੰਥ ਦੇ ਖਿਲਾਫ। ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਆ ਸਾਰੀਆਂ ਸਿੱਖ ਸੰਗਤਾਂ ਚੜ੍ਹਦੀ ਕਲਾ 'ਚ ਹੋਣਗੀਆਂ ਜੀ। ਤੋ ਪਿਛਲੇ ਕੁਝ ਦਿਨਾਂ ਤੋਂ ਸਾਡੇ ਸਿੱਖ ਭਰਾ, ਸਾਡੇ ਗੁਰੂ ਕੀਆਂ ਲਾਡਲੀਆਂ ਫੌਜਾਂ, nihang singh, ਜਥੇਦਾਰ ਬਾਬਾ ਗੁਰਵਿੰਦਰ ਸਿੰਘ ਜੀ ਔਰ ਗਾਂਧੀ ਬਰਨਾਲਾ, ਉਹ ਵੀਰ ਕਾਫੀ ਦਿਨਾਂ ਦੀਆਂ ਵੀਡੀਓ ਪਾ ਰਹੇ ਆ। ਤੋ ਉਹਦੇ ਵਿੱਚ ਜਿਹੜੇ ਹੈਗੇ ਆ ਪਖੰਡੀ, ਮਤਲਬ ਜਿਹੜਾ ਪੁੱਛਿਆਂ ਦਾ ਕੰਮ ਕਰਦੇ ਆ, ਲੋਕਾਂ ਨੂੰ ਲੁੱਟਦੇ ਆ, ਠੱਗਦੇ ਆ। ਹੁਣ ਪਹਿਲਾਂ ਇਹ ਸਮਝ ਲਿਓ ਵੀ ਮਿਰਚਾਂ ਤਾਂ ਉਹਨਾਂ ਨੂੰ ਲੱਗਣੀਆਂ ਜਿਹੜੇ ਠੱਗੀਆਂ ਮਾਰਦੇ ਆ, ਲੋਕਾਂ ਨੂੰ ਲੁੱਟਦੇ ਆ, ਲੋਕਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ, ਰੋਗੀ ਬਣਾ ਰਹੇ ਆ ਔਰ ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਉਹਨਾਂ ਤੋਂ ਏਦਾਂ ਮੰਦੇ ਜਿਹੜੇ ਹੈਗੇ ਆ ਢਾਲੇ ਢੂਲੇ ਜਿਹੇ ਲਵਾਉਂਦੇ ਆ। ਉਹਨਾਂ ਵਾਸਤੇ ਮੈਂ ਗੱਲ ਕਰ ਰਿਹਾ। ਉਹਦੇ ਵਿੱਚ ਮੈਂ ਇੱਕ ਨਾਮ ਜ਼ਰੂਰ ਲਊਂਗਾ, ਭੈਣ ਨਵੀਤ ਕੌਰ ਛਾਂਗੇ ਵਾਲੀ। ਉਹਨੇ ਮਤਲਬ ਫੇਸਬੁੱਕ ਤੇ ਆਪਦੀ ਆਈਡੀ ਤੇ ਇੱਕ ਵੀਡੀਓ ਚੜਾਈ ਹੈ ਵੀਰ ਗਾਂਧੀ ਬਰਨਾਲੇ ਦੀ, ਗੁਰਵਿੰਦਰ ਸਿੰਘ ਦੀ ਵੀ। ਉਹਦੇ ਵਿੱਚ ਕਹਿ ਰਹੀ ਹੈ ਵੀ ਜਾਂ ਕੁਝ ਕਮੈਂਟ ਆ ਰਹੇ ਆ, ਮਤਲਬ ਜਿਹੜੇ ਲੋਕਾਂ ਨੂੰ ਲੁੱਟਣ ਵਾਲੇ ਪਖੰਡੀ ਲੋਕ ਨੇ, ਇਹ ਲਾਣਾ ਬਾਣਾ ਸਾਰਾ ਕਮੈਂਟ ਪਤਾ ਕੀ ਕਰ ਰਹੇ ਆ ਵੀ ਤੁਸੀਂ ਪੀਰਾਂ ਦਾ ਮਜ਼ਾਕ ਬਣਾਇਆ ਤੇ ਅੱਜ ਖੁਦ ਇਹ ਮਜ਼ਾਕ ਬਣੇ ਬੈਠੇ ਆ। ਇੱਕ ਗੱਲ ਮੇਰੀ ਕੰਨ ਖੋਲ੍ਹ ਕੇ ਸੁਣ ਲਓ ਵੀ ਮਜ਼ਾਕ ਉਦੋਂ ਬਣੂਗਾ ਜਦੋਂ ਤਾੜੀ ਦੋਵਾਂ ਹੱਥਾਂ ਨਾਲ ਵੱਜੂਗੀ। ਤਾੜੀ ਇੱਕ ਹੱਥ ਨਾਲ ਵੱਜ ਰਹੀ ਹੈ, ਜਥੇਦਾਰ ਗੁਰਵਿੰਦਰ ਸਿੰਘ ਬੋਲ ਰਿਹਾ ਜਾਂ ਗਾਂਧੀ ਬਰਨਾਲਾ ਬੋਲ ਰਿਹਾ। ਜੇ ਤੁਸੀਂ ਕਹੋ ਵੀ bhai manpreet singh khalsa ਬੋਲੇ, ਮੈਂ ਬਿਲਕੁਲ ਨਹੀਂ ਬੋਲੂੰਗਾ, ਕਿਉਂਕਿ ਜਦੋਂ ਮੈਂ ਬੋਲ ਪਿਆ ਫਿਰ ਸਮਝੋ ਤਾੜੀ ਦੋਨਾਂ ਹੱਥਾਂ ਨਾਲ, ਫਿਰ ਤੁਹਾਨੂੰ ਮੌਕਾ ਮਿਲੂਗਾ ਵੀ ਜਿਹੜਾ ਪੀਰਾਂ ਦਾ ਜਾਂ ਸਾਡਾ ਮਜ਼ਾਕ ਬਣਾਇਆ। ਪਹਿਲਾਂ ਤਾਂ ਮੈਂ ਦੱਸ ਦੇਵਾਂ ਵੀ ਮਜ਼ਾਕ ਤੁਹਾਡਾ ਬਣਿਆ, ਕਿਉਂਕਿ ਤੁਸੀਂ ਲੋਕਾਂ ਨੂੰ ਲੁੱਟਿਆ, ਠੱਗਿਆ, ਤੁਹਾਡੇ ਚਿਹਰੇ ਮੈਂ ਨੰਗੇ ਕੀਤੇ, ਸਾਰੀ ਗੁਰੂ ਕੀ ਲਾਡਲੀ ਫੌਜ ਨੇ ਤੁਹਾਡੇ ਚਿਹਰੇ ਨੰਗੇ ਕੀਤੇ। ਮਜ਼ਾਕ ਉਦੋਂ ਕਹਿ ਸਕਦੇ ਆ ਤੁਸੀਂ ਜਦੋਂ bhai manpreet singh khalsa Gurvinder ਨੂੰ ਜਾਂ ਗਾਂਧੀ ਨੂੰ ਬੋਲੂਗਾ, ਸਮਝ ਗਏ? ਤੋ ਮੈਂ ਬਿਲਕੁਲ ਨਹੀਂ ਬੋਲੂੰਗਾ। ਉਹ ਵੀ ਸਾਡੇ ਭਰਾ ਨੇ, ਉਹ nihang singh ਗੁਰੂ ਕੀਆਂ ਲਾਡਲੀਆਂ ਫੌਜਾਂ ਹੈ। ਅਸੀਂ ਟਕਸਾਲ ਦੇ ਚੰਡੇ ਹੋਏ ਆ। ਤੋ ਮਤਭੇਦ ਸਾਡੇ ਭਾਵੇਂ 100 ਹੋ ਸਕਦੇ, ਵੱਖਰੇ ਹੋ ਸਕਦੇ, ਮਤਭੇਦ ਦੀ ਉਹਦੇ ਵਾਲੇ ਪਾਸੇ ਨਾ ਜਾਇਓ। ਮਤਭੇਦ ਜਿੰਨੇ ਮਰਜ਼ੀ ਹੋਣ, ਪਰ ਜਦੋਂ ਗੱਲ ਪੰਥ ਦੀ ਤੇ ਗ੍ਰੰਥ ਦੀ ਆਊਗੀ ਉਦੋਂ ਸਾਰੇ ਅਸੀਂ ਇੱਕ ਝੰਡੇ ਦੇ ਥੱਲੇ ਇਕੱਠੇ ਹੋਵਾਂਗੇ, ਠੀਕ ਹੈ? ਤੋ ਇਸੇ ਕਰਕੇ ਮੇਰੀ ਬੇਨਤੀ ਹੈ, ਜਿਹੜੇ ਕਹਿੰਦੇ ਨਾ ਕਮੈਂਟਸ ਕਰ ਰਹੇ ਆ ਵੀ ਪੀਰਾਂ ਦਾ ਮਜ਼ਾਕ ਬਣਾਇਆ, ਪਹਿਲੀ ਗੱਲ ਤਾਂ ਅਸੀਂ ਪੀਰਾਂ ਫਕੀਰਾਂ ਦਾ ਮਜ਼ਾਕ ਨਹੀਂ ਸੀ ਉਡਾਇਆ ਕਿਸੇ ਦਾ, ਠੀਕ ਹੈ? ਇਹ ਨੰਗੇ ਚਿਹਰੇ ਤੁਹਾਡੇ ਕੀਤੇ ਆ ਲੋਕੋ, ਠੱਗੋ, ਨੰਗੇ ਚਿਹਰੇ ਤੁਹਾਡੇ ਕੀਤੇ ਆ। ਤੋ ਮੈਂ ਇੱਕ ਗੱਲ ਹੋਰ ਕਹੂੰਗਾ, ਪੀਰਾਂ ਫਕੀਰਾਂ ਦੇਵੀ ਦੇਵਤਿਆਂ ਗੁਰੂਆਂ ਦਾ ਸ਼ਹੀਦਾਂ ਦਾ ਮੇਰੇ ਸਿਰ ਤੇ ਮਿਹਰ ਦਾ ਹੱਥ ਹੈ, ਠੀਕ ਹੈ? ਜੇ ਮੈਂ ਲੜ ਰਿਹਾ, ਸਾਡੇ ਸਿਰ ਤੇ ਮਿਹਰ ਦਾ ਹੱਥ ਹੈ ਤਾਂ ਅਸੀਂ ਤੁਹਾਡੇ ਚਿਹਰੇ ਨੰਗੇ ਕਰ ਰਹੇ ਹਾਂ। ਤੇ ਜੇ ਤੁਹਾਡੇ 'ਚ ਤਾਕਤ ਹੈਗੀ ਹੈ, ਮੈਂ ਤੁਹਾਨੂੰ ਕਹਿਣਾ, ਜਿਹੜੇ ਪਖੰਡੀ ਹੋ ਤੁਸੀਂ, ਲੋਕਾਂ ਨੂੰ ਲੁੱਟਦੇ ਠੱਗਦੇ ਹੋ, ਹੁਣ ਸਾਰਿਆਂ ਨੂੰ ਨਹੀਂ ਮੈਂ ਕਹਿ ਰਿਹਾ, ਮਿਰਚਾਂ ਉਹਨੂੰ ਲੱਗਣੀਆਂ ਜਿਹੜਾ ਲੁੱਟਦਾ ਠੱਗਦਾ ਗੁੰਮਰਾਹ ਕਰਦਾ ਲੋਕਾਂ ਨੂੰ, ਤੇ ਟਰਾਂਸਜੈਂਡਰ ਹੋ ਹੋ ਕੇ ਜਿਹੜੇ ਕੁਦਰਤ ਨਾਲ ਖਿਲਵਾੜ ਕਰਦੇ ਆ। ਜੇ ਤੁਹਾਡੇ ਵਿੱਚ ਤਾਕਤ ਹੈਗੀ ਨਾ, ਤੁਸੀਂ ਲੋਕਾਂ ਦੇ ਦਿਲਾਂ ਦੀਆਂ ਪੜ੍ਹ ਕੇ ਤੁਸੀਂ ਕਹਿੰਦੇ ਲੋਕਾਂ ਦਾ ਭਲਾ ਕਰਦੇ ਹੋ, ਮਨਪ੍ਰੀਤ ਦੀ ਲੱਤ ਤੋੜ ਕੇ ਵਿਖਾਓ, ਮੈਂ ਮੰਨ ਜੂੰਗਾ। ਫੇਰ ਮੰਨੂਗਾ ਵੀ ਤੁਹਾਡਾ ਅਸੀਂ ਮਜ਼ਾਕ ਉਡਾਇਆ ਸੀ ਤਾਂ ਸਾਡੀ ਲੱਤ ਟੁੱਟ ਗਈ ਜਾਂ ਬਾਂਹ ਟੁੱਟ ਗਈ, ਸਾਡੀ ਗੱਡੀ ਐਕਸੀਡੈਂਟ ਹੋ ਗਈ। ਮੇਰੀ ਗੱਡੀ ਤਾਂ 150 ਤੋਂ ਉੱਤੇ ਜਾਂਦੀ ਹੁੰਦੀ ਹੈ, ਤੇ ਜੇ ਤੁਹਾਡੇ 'ਚ ਤਾਕਤ ਹੈਗੀ ਨਾ ਪਖੰਡੀਓ, ਤੇ ਤੁਸੀਂ ਗੱਡੀ ਦਾ ਐਕਸੀਡੈਂਟ ਵੀ ਕਰਾ ਕੇ ਵਿਖਾਓ, ਮੈਂ ਤਾਂ ਵੀ ਮੰਨ ਜੂੰਗਾ।
ਇਹ ਪੀਰਾਂ ਫਕੀਰਾਂ, ਦੇਵੀ ਦੇਵਤਿਆਂ, ਗੁਰੂਆਂ ਦਾ ਸਿਰ ਤੇ ਹੱਥ ਆ ਤੇ ਤਾਂ ਅਸੀਂ ਤੁਰ ਰਹੇ ਹਾਂ, ਤੁਹਾਡੇ ਵਰਗੇ ਲੋਕਾਂ ਦੇ ਚਿਹਰੇ ਨੰਗੇ ਕਰ ਰਹੇ ਹਾਂ। ਤੋ ਜੇ ਤੁਸੀਂ ਚਾਹੁੰਦੇ ਹੋ ਨਾ ਵੀ ਤੁਸੀਂ ਫਾਇਦਾ ਉਠਾ ਲਓਗੇ ਵੀ bhai manpreet singh khalsa Gurvinder Singh ਜਾਂ ਗਾਂਧੀ ਬਰਨਾਲਾ ਮੁੰਡਾ ਉਹਦੇ ਖਿਲਾਫ ਬੋਲੇ, ਉਹ ਬੋਲ ਰਹੇ ਆ, ਕੋਈ ਇਤਰਾਜ਼ ਨਹੀਂ ਮੈਨੂੰ। ਜਿੱਥੇ ਮਰਜ਼ੀ ਮੇਰੇ ਭਰਾ ਵਾ ਬੋਲਣ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਬੋਲੋ। ਹੋਰ ਵੀ ਸਿੱਖ ਸੰਗਤਾਂ ਇਕੱਠੀਆਂ ਹੋ ਹੋ ਕੇ ਮੇਰੀ ਮੁਹਿੰਮ ਦੇ ਖਿਲਾਫ ਮੇਰੇ ਨਾਲ ਜਿਹੜੇ ਸੇਵਾਦਾਰ ਆ, ਜਥੇਦਾਰ ਆ, ਬੋਲੋ। ਠੀਕ ਹੈ, ਕੁਝ ਮਤਭੇਦ ਸੀਗੇ। ਗਾਂਧੀ ਬਰਨਾਲੇ ਮੁੰਡੇ ਨੇ ਉਹ ਗੁਰਸਿੱਖ ਵੀਰ ਦੇ ਕਕਾਰ ਲਵਾਏ, ਅਸੀਂ ਉਹ ਕਕਾਰ ਪਾ ਕੇ ਆਏ ਆ। ਉਹਨੂੰ ਫੇਰ ਅਸੀਂ ਗੁਰੂ ਦੇ ਨਾਲ ਜੋੜਿਆ, ਉਹ ਚਰਚ ਵਾਲਾ ਬਣ ਗਿਆ ਸੀ, ਉਹਦੇ ਕਕਾਰ ਲਵਾ ਤੇ ਉਹਨੂੰ ਕੁੱਟ ਲਿਆ। ਸਾਡੇ ਵੀਰ ਤੋਂ ਗਲਤੀ ਹੋਈ, ਅਸੀਂ ਉਹਨੂੰ ਸਮਝਾਇਆ ਸੀ। ਸੋ ਸਾਡੇ ਨਾਲ ਦੇ ਜਥੇਦਾਰ ਨੇ, ਠੀਕ ਹੈ, ਮੈਨੂੰ ਨਹੀਂ ਪੁੱਛਿਆ, ਉੱਥੇ ਚਿੱਠੀ ਕੱਢਤੀ ਤੋ ਉਹਦੇ ਵਿੱਚ ਕਹਿ ਦਿੱਤਾ ਵੀ ਇਹਨੂੰ ਮੁਹਿੰਮ ਦੇ ਵਿੱਚੋਂ ਬਾਹਰ ਕੀਤਾ ਜਾਂਦਾ। ਮੈਂ ਆਪਣੇ ਸਿੰਘ ਨੂੰ ਵੀ ਲੜਿਆ, ਪਰ ਕੋਈ ਗੱਲ ਨਹੀਂ, ਗੁਰਵਿੰਦਰ ਦੀ ਵੀ ਕਿਤੇ ਨਾ ਕਿਤੇ ਕੋਈ ਗੱਲਬਾਤ ਸੀਗੀ, ਤੋ ਉਹਦੇ ਕਰਕੇ ਅਸੀਂ ਮਤਲਬ ਇਹਨੇ ਸਾਡੇ ਮੁੰਡੇ ਨੇ ਲਿਖਤਾ। ਪਰ ਮੈਂ ਤੁਹਾਨੂੰ ਪਖੰਡੀਓ ਦੱਸਣਾ ਚਾਹੁੰਦਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤਾਕਤ ਲਾ ਲਓ, ਵਰਤ ਲਓ ਤਾਕਤ ਜਿੰਨੀ ਮਰਜ਼ੀ, ਜੇ ਤੁਸੀਂ ਕਹਿੰਦੇ ਆ ਨਾ ਸਾਡੇ ਚ ਪੀਰ ਆਉਂਦੇ ਆ, ਦੇਵਤੇ ਆਉਂਦੇ ਆ, ਤੁਸੀਂ ਕਹਿੰਦੇ ਆ ਅਸੀਂ ਇਲਮ ਜਾਣਦੇ ਆ, ਅਸੀਂ ਧਰਤੀ ਪਲਟ ਕੇ ਰੱਖ ਦਾਂਗੇ, ਤੇ ਮਨਪ੍ਰੀਤ ਸਿੰਘ ਦਾ ਚੈਲੰਜ ਆ ਤੁਹਾਨੂੰ, ਤੁਸੀਂ ਮੇਰੇ ਤੋਂ ਵੀਡੀਓ ਬੁਲਵਾ ਕੇ ਵਿਖਾਓ ਸਾਡੇ ਪੰਥ ਦੇ ਖਿਲਾਫ, ਫਿਰ ਸਵਾਦ ਵਾਲੀ ਗੱਲ ਆ। ਫਿਰ ਮਨਪ੍ਰੀਤ ਸਿੰਘ ਕਹੂਗਾ ਵੀ ਹਾਂ ਤੁਹਾਡੇ 'ਚ ਸ਼ਕਤੀਆਂ ਸੀਗੀਆਂ। ਕੋਈ ਨਹੀਂ, ਮਤਭੇਦ ਵੱਖਰੇ ਹੋ ਸਕਦੇ ਆ, ਹੋਣ, ਇਲਜ਼ਾਮ ਲੱਗ ਸਕਦੇ ਆ, ਲੱਗਣ, ਕੋਈ ਚੱਕਰ ਨਹੀਂ, ਪਰ ਇਹ pakhandvad ਦੇ ਖਿਲਾਫ ਮਨਪ੍ਰੀਤ ਅੜੂਗਾ, ਖੜੂਗਾ, ਤੁਸੀਂ ਝੜੋਗੇ, ਤੁਹਾਨੂੰ ਫੜ ਫੜ ਕੁੱਟਾਂਗੇ, ਤੁਹਾਡੇ ਚਿਹਰੇ ਨੰਗੇ ਕਰਾਂਗੇ। ਅੱਜ ਗੁਰਦੁਆਰਾ ਸਾਹਿਬ ਟਾਹਲੀਆਣਾ ਸਾਹਿਬ ਖੜ ਕੇ ਮੈਂ ਗੱਲ ਕਹਿ ਰਿਹਾ, ਜਿਹੜੇ ਪਖੰਡੀ ਪਖੰਡ ਕਰਦੇ ਆ ਕਿਸੇ ਵੀ ਧਰਮ 'ਚ, ਭਾਵੇਂ ਸਿੱਖ ਧਰਮ 'ਚ, ਭਾਵੇਂ ਹਿੰਦੂ ਧਰਮ 'ਚ, ਭਾਵੇਂ ਮੁਸਲਮ ਧਰਮ 'ਚ, ਭਾਵੇਂ ਈਸਾਈ ਧਰਮ 'ਚ, ਉਹਨਾਂ ਦੇ ਮੂੰਹ ਅਸੀਂ ਕੁੱਟਾਂਗੇ, ਭੰਨਾਂਗੇ। ਪਹਿਲਾਂ ਪਿਆਰ ਨਾਲ ਗੱਲ ਲਾਵਾਂਗੇ, ਸਮਝਾਵਾਂਗੇ, ਨਾ ਸਮਝੂਗਾ ਫਿਰ ਸਾਰੇ ਰਸਤੇ ਸਾਰੇ ਹੁੰਦੇ ਖਾਲਸੇ ਕੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।